ਬੈਂਕ ਆਫ ਕੈਨੇਡਾ ਦੇ ਵੱਲੋਂ ਇੰਟਰਸਟ ਰੇਟ ਸੰਬੰਧੀ ਅੱਜ ਫੈਸਲਾ ਲੈ ਲਿਆ ਗਿਆ। 25 ਬੇਸਿਕ ਪੁਆਇੰਟ ਦਾ ਪਹਿਲਾ ਕੱਟ ਬੈਂਕ ਦੇ ਵੱਲੋਂ ਲਾਇਆ ਗਿਆ। ਸੋ ਜਿਹੜੇ ਬੈਂਚਮਾਰਕ ਇੰਟਰਸਟ ਰੇਟ ਪਹਿਲਾਂ 5% ਤੇ ਸੀ ਵਿਆਜ ਦਰਾਂ, ਉਹ ਹੁਣ 4.75% ਤੇ ਆ ਗਈਆਂ ਨੇ। ਸੋ ਲੰਮੇ ਸਮੇਂ ਤੋਂ ਆਰਥਿਕ ਮਾਹਰ ਇਹ ਗੱਲਬਾਤ ਕਰ ਰਹੇ ਸੀ ਕਿ ਬੈਂਕ ਦੇ ਵੱਲੋਂ ਜੂਨ ਦੀ ਇਸ ਮੀਟਿੰਗ ਦੇ ਵਿੱਚ ਵਿਆਜ ਦਰਾਂ ਘਟਾਉਣ ਸੰਬੰਧੀ ਫੈਸਲਾ ਲਿਆ ਜਾ ਸਕਦਾ ਹੈ। ਸੋ ਬੈਂਕ ਨੇ ਉਹ ਫੈਸਲਾ ਲੈ ਲਿਆ ਤੇ 4 ਸਾਲਾਂ ਦੇ ਵਿੱਚ ਪਹਿਲੀ ਵਾਰੀ ਹੈ ਜਦੋਂ ਬੈਂਕ ਆਫ ਕੈਨੇਡਾ ਨੇ ਆਪਣੇ ਬੈਂਚਮਾਰਕ ਰੇਟ ਦੇ ਵਿੱਚ ਕੱਟ ਜਿਹੜਾ ਉਹ ਲਾਇਆ ਹੋਵੇ। ਸੋ ਜਿਹੜਾ ਇਹ ਪਹਿਲਾ ਕੱਟ ਲੱਗਿਆ, ਇਹ ਕੈਨੇਡੀਅਨ ਇਕਨੋਮੀ ਦੇ ਲਈ ਕਾਫੀ ਮਹੱਤਵਪੂਰਨ ਹੋਣ ਵਾਲਾ ਹੈ, ਕਿਉਂਕਿ ਜਿਹੜੀਆਂ ਆਰਥਿਕ ਗਤੀਵਿਧੀਆਂ ਸਲੋ ਨੇ ਪਿਛਲੇ ਸਮੇਂ ਦੌਰਾਨ, ਤਾਂ ਉਹ ਗਤੀ ਜਿਹੜੀ ਆ ਉਹ ਫੜਨਗੀਆਂ। ਤੇ ਮਾਹਰ ਇਹ ਵੀ ਮੰਨ ਰਹੇ ਨੇ ਕਿ ਬੈਂਕ ਦੇ ਵੱਲੋਂ ਇਸ ਸਾਲ ਦੇ ਵਿੱਚ ਦੋ ਕੱਟ ਹੋਰ ਵਿਆਜ ਦਰਾਂ ਦੇ ਵਿੱਚ ਲਾਏ ਜਾਣੇ ਨੇ ਤੇ 2025 ਐਂਡ ਤੱਕ ਇਹ ਘਟ ਕੇ 2.5% ਤੇ ਆ ਜਾਣਾ। ਭਾਵ ਕਿ ਜਿਨ੍ਹਾਂ ਲੋਕਾਂ ਦੀ ਹੁਣ ਘਰ ਦੀ ਕਿਸ਼ਤ 6000 ਬਣਦੀ ਹੈ, ਤਾਂ ਉਦੋਂ ਤੱਕ ਉਹ 3000 ਦੇ ਨੇੜੇ ਤੇੜੇ ਜਿਹੜੀ ਉਹ ਰਹਿ ਜਾਣੀ ਹੈਗੀ। ਤੇ ਨਾਲੋਂ ਨਾਲ ਘਰਾਂ ਦੀ ਮਾਰਕੀਟ ਨੂੰ ਵੀ ਗਤੀ ਜ਼ਰੂਰ ਹੁਣ ਮਿਲਣੀ ਹੈ, ਕਿਉਂਕਿ ਲਿਸਟਿੰਗ ਪਿਛਲੇ ਸਮੇਂ ਦੌਰਾਨ ਵਧੀ ਹੈ, ਪਰ ਸੇਲਜ਼ ਦੀ ਜਦੋਂ ਅਸੀਂ ਗੱਲਬਾਤ ਕਰਦੇ ਹਾਂ ਤਾਂ ਉਹ ਮੈਟਰੋ ਵੈਨਕੂਵਰ ਰੀਜਨ ਹੋਵੇ ਜਾਂ ਗ੍ਰੇਟਰ ਟੋਰਾਂਟੋ ਏਰੀਆ ਹੋਵੇ, ਉੱਥੇ ਸੇਲਜ਼ ਘਟੀਆਂ ਨੇ, ਲਿਸਟਿੰਗ ਵਧੀ ਹੈ। ਪਰ ਹੁਣ Housing Market 'ਚ ਵੀ ਹਲਚਲ ਹੋਣੀ ਹੈ, ਪਰ ਸੋਚ ਸਮਝ ਕੇ ਸਹੀ ਆਰਥਿਕ ਰਾਏ ਦੇ ਨਾਲ ਫੈਸਲਾ ਲੈਣ ਦਾ ਸਮਾਂ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਵੱਲੋਂ ਇਸ ਪਹਿਲੇ ਕੱਟ ਨੂੰ ਕਾਫੀ ਵੱਡਾ ਕਰਕੇ ਵੀ ਦਰਸਾਇਆ ਜਾਣਾ, ਪਰ ਬੈਂਕ ਨੇ ਇਸ਼ਾਰਾ ਕਰ ਦਿੱਤਾ ਕਿ ਭਵਿੱਖ ਦੇ ਵਿੱਚ ਉਹ ਇੰਟਰਸਟ ਰੇਟ ਘਟਾਉਣ ਵਾਲੇ ਪਾਸੇ ਕਦਮ ਜਿਹੜੇ ਉਹ ਵਧਾਉਣਗੇ, ਕਿਉਂਕਿ ਮਾਰਚ ਦੇ ਵਿੱਚ ਜਿਹੜੀ ਇਨਫਲੇਸ਼ਨ ਰੇਟ, ਜਿਹਨੂੰ ਆਪਾਂ ਮਹਿੰਗਾਈ ਦਰ ਕਹਿੰਦੇ ਆ, ਉਹ 2.9% ਕੈਨੇਡਾ ਦੇ ਵਿੱਚ ਰਹੀ ਹੈ ਤੇ ਅਪ੍ਰੈਲ ਦੇ ਵਿੱਚ ਉਹ 2.7% ਤੇ ਸੀ, ਕਿ ਬੈਂਕ ਜਿਹੜੀ 2% ਦੇ ਨੇੜੇ ਤੇੜੇ ਮਹਿੰਗਾਈ ਦਰ ਚਾਹੁੰਦੀ ਸੀ, ਉਸ ਪਾਸੇ ਵੱਲ ਨੂੰ ਕਹਾਣੀ ਚੱਲ ਗਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵਿਆਜ ਦਰਾਂ 'ਚ ਹੋਰ ਕਟੌਤੀ ਕਰਕੇ ਰਾਹਤ ਜਿਹੜੀ ਉਹ ਦਿੱਤੀ ਜਾਣੀ ਹੈ।